ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਤੀਜਾ। ਆਪੁ ਵੰਞਾਏ ਤਾ ਸਭ ਕਿਛੁ ਪਾਏ, ਗੁਰ ਸਬਦੀ ਸਚੀ ਲਿਵ ਲਾਏ। ਸਚੁ ਵਣੰਜਹਿ ਸਚੁ ਸੰਘਰਹਿ ਸਚੁ ਵਾਪਾਰੁ ਕਰਾਵਣਿਆ। ਹਉ ਵਾਰੀ ਜੀਉ ਵਾਰੀ ਹਰਿ ਗੁਣ ਅਨਦਿਨੁ ਗਾਵਣਿਆ। ਹਉ ਤੇਰਾ ਤੂੰ ਠਾਕੁਰ ਮੇਰਾ ਸਬਦ ਵਡਿਆਈ ਦੇਵਣਿਆ। ਰਹਾਉ। ਵੇਲਾ ਵਖਤ ਸਭਿ ਸੁਹਾਇਆ, ਜਿਤੁ ਸੱਚਾ ਮੇਰੇ ਮਨਿ ਭਾਇਆ। ਸੱਚੇ ਸੇਵੀਐ ਸਚਿ ਵਡਿਆਈ, ਗੁਰ ਕਿਰਪਾ ਤੇ ਸਚੁ ਪਾਵਣਿਆ। ਭਾਉ ਭੋਜਨੁ ਸਤਿਗੁਰਿ ਤੁਠੈ ਪਾਏ, ਅੰਨ ਰਸ ਚੂਕੈ ਹਰਿ ਰਸ ਮਨਿ ਵਸਾਏ। ਸਚੁ ਸੰਤੋਖੁ ਸਹਿਜ ਸੁਖ ਬਾਣੀ, ਪੂਰੇ ਗੁਰ ਤੇ ਪਾਵਣਿਆ। ਸਤਿਗੁਰੁ ਨਾ ਸੇਵੈ ਮੂਰਖ ਅੰਧ ਗਵਾਰਾ, ਫਿਰ ਓਇ ਕਿਥੋ ਪਾਇਨ ਮੋਖ ਦੁਆਰਾ। ਮਰਿ ਮਰਿ ਜੰਮੈ ਫਿਰਿ ਫਿਰਿ ਆਵੈ, ਜਮ ਦਰ ਚੋਟਾਂ ਖਾਵਣਿਆ। ਸਬਦੈ ਸਾਦੁ ਜਾਣਹਿ ਤਾ ਆਪੁ ਪਛਾਣਹਿ, ਨਿਰਮਲ ਬਾਣੀ ਸ਼ਬਦ ਵਖਾਣੈ। ਸੱਚੇ ਸੇਵ ਸਦਾ ਸੁਖ ਪਾਇਨ, ਨਉ ਨਿਧਿ ਨਾਮ ਮਨਿ ਵਸਾਵਣਿਆ। ਸੋ ਥਾਨੁ ਸੁਹਾਇਆ ਜੋ ਹਰਿ ਮਨਿ ਭਾਇਆ, ਸਤਿ ਸੰਗਤਿ ਬਹਿ ਹਰਿ ਗੁਣ ਗਾਇਆ। ਅਨਦਿਨੁ ਹਰਿ ਸਾਲਾਹੇ ਸਾਚਾ, ਨਿਰਮਲ ਨਾਦ ਵਜਾਵਣਿਆ। ਮਨਮੁਖ ਖੋਟੀ ਰਾਸਿ ਖੋਟਾ ਪਾਸਾਰਾ, ਕੂੜ ਕਮਾਵਨਿ ਦੁਖ ਲਾਗੈ ਭਾਰਾ। ਭਰਮੇ ਭੂਲੇ ਫਿਰਨ ਦਿਨਿ ਰਾਤੀ, ਮਰਿ ਜਨਮੈ ਜਨਮ ਗਵਾਵਣਿਆ। ਸੱਚਾ ਸਾਹਿਬੁ ਮੈਂ ਅਤਿ ਪਿਆਰਾ, ਪੂਰੇ ਗੁਰ ਕੈ ਸ਼ਬਦ ਆਧਾਰਾ। ਨਾਨਕ ਨਾਮ ਮਿਲੈ ਵਡਿਆਈ, ਦੁਖ ਸੁਖ ਸਮ ਕਰ ਜਾਣਨਿਆ।